This headline is sponsored by Patanjali Kesh Kanti, ਵਾਲਾਂ ਦਾ ਹੈਲਥ ਇੰਸ਼ੋਰੈਂਸ, ਵਾਲਾਂ ਦਾ ਝੜਨਾ, ਸਫੇਦ ਹੋਣਾ, ਰੂਸੀ ਆਦਿ ਸਮੱਸਿਆਵਾਂ ਦਾ ਸੰਪੂਰਨ ਸਮਾਧਾਨ।
ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਅਦਾਲਤ ਤੋਂ ਕੋਈ ਰਾਹਤ ਨਹੀਂ। ਪੰਜਾਬ ਹਰਿਆਣਾ ਹਾਈ ਕੋਰਟ ਨੇ ਮਾਮਲਾ ਸਰਕਾਰ ਦੇ ਪਾਲੇ ਵਿੱਚ ਸੁੱਟਿਆ। ਮਾਮਲੇ ਦੀ ਅਗਲੀ ਸੁਣਵਾਈ 7 ਜਨਵਰੀ ਨੂੰ। ਪੱਟੀ ਹਲਕੇ ਤੋਂ ਵਿਧਾਇਕ ਹਰਮਿੰਦਰ ਗਿੱਲ ਦਾ ਲੋਕਾਂ ਵੱਲੋਂ ਵਿਰੋਧ। ਪਿੰਡ ਠੱਕਰਪੁਰ ਵਿੱਚ ਜ਼ਬਰੀ ਥੋਪਿਆ ਸਰਪੰਚ ਨਹੀਂ ਮਨਜ਼ੂਰ। ਕਾਂਗਰਸ, ਅਕਾਲੀ ਦਲ ਤੇ ਆਪ ਨੇ ਦੱਸਿਆ ਧੱਕੇਸ਼ਾਹੀ। ਵੋਟਾਂ ਰਾਹੀਂ ਸਰਪੰਚ ਦੀ ਚੋਣ ਦੀ ਕੀਤੀ ਮੰਗ। ਰੋਪੜ ਵਿੱਚ ਮਾਈਨਿੰਗ ਮਹਿਕਮੇ ਨੇ ਹੁਣ ਤੱਕ ਦੀ ਕੀਤੀ ਸਭ ਤੋਂ ਵੱਡੀ ਕਾਰਵਾਈ। 78 ਕ੍ਰੈਸ਼ਰ ਕੀਤੇ ਸੀਲ। ਕ੍ਰੈਸ਼ਰ ਮਾਲਕ ਕੱਚੇ ਤੇ ਪੱਕੇ ਮਾਲ ਦੇ ਨਹੀਂ ਵਿਖਾ ਸਕੇ ਕੋਈ ਕਾਗਜ਼ਾਤ। ਪੂਰਾ ਉੱਤਰੀ ਭਾਰਤ ਠੰਡ ਦੀ ਲਪੇਟ ਵਿੱਚ। ਬਰਫ਼ਬਾਰੀ ਤੋਂ ਬਾਅਦ ਮਨਾਲੀ ਵਿੱਚ ਵਿਛੀ ਚਿੱਟੀ ਚਾਦਰ, ਸੈਲਾਨੀ ਹੋਏ ਖੁਸ਼। ਅਤੇ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦੇ ਦੂਜੇ ਦਿਨ ਵੀ ਦੂਰ ਦੁਰਾਡੇ ਤੋਂ ਪਹੁੰਚ ਰਹੀਆਂ ਨੇ ਸੰਗਤਾਂ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਕਰ ਰਹੀਆਂ ਨੇ ਸਜਦਾ।
ਪਤੰਜਲੀ ਕੇਸ਼ ਕਾਂਤੀ, ਵਾਲਾਂ ਦਾ ਹੈਲਥ ਇੰਸ਼ੋਰੈਂਸ, ਵਾਲਾਂ ਦਾ ਝੜਨਾ, ਸਫੇਦ ਹੋਣਾ, ਰੂਸੀ ਆਦਿ ਸਮੱਸਿਆਵਾਂ ਦਾ ਸੰਪੂਰਨ ਸਮਾਧਾਨ।
ਮੈਂ ਹਾਂ ਭਲਿੰਦਰ ਸਿੰਘ ਵਿਰਮਾਨੀ ਤੇ ਤੁਸੀਂ ਵੇਖ ਰਹੇ ਹੋ ਮੇਰੇ ਨਾਲ ਮਾਲਵਾ, ਮਾਝਾ, ਦੁਆਬਾ ਦੀਆਂ ਅਹਿਮ ਸਰਗਰਮੀਆਂ। ਤੇ ਹੁਣ ਪੰਜਾਬ ਵਿੱਚ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਨਾਲ ਜੁੜੀਆਂ ਕੁਝ ਖਾਸ ਖਬਰਾਂ, ਮੇਰਾ ਪਿੰਡ ਮੇਰੀ ਪੰਚਾਇਤ। ਪੰਚਾਇਤੀ ਚੋਣਾਂ ਨੂੰ ਲੈ ਕੇ ਪੱਟੀ ਹਲਕੇ ਤੋਂ ਵਿਧਾਇਕ ਹਰਮਿੰਦਰ ਸਿੰਘ ਗਿੱਲ ਦਾ ਉਹਨਾਂ ਦੇ ਹਲਕੇ ਦੇ ਲੋਕਾਂ ਵੱਲੋਂ ਹੀ ਵਿਰੋਧ ਕੀਤਾ ਜਾ ਰਿਹਾ ਹੈ। ਜੀ ਹਾਂ, ਲੋਕਾਂ ਵਿੱਚ ਰੋਸ ਹੈ, ਗਿੱਲ ਆਪਣੇ ਰਸੂਖ ਦੀ ਵਰਤੋਂ ਕਰਕੇ ਪਿੰਡ ਦੇ ਲੋਕਾਂ ਤੇ ਸਰਪੰਚ ਥੋਪ ਰਹੇ ਨੇ। ਇਸੇ ਗੱਲ ਨੂੰ ਲੈ ਕੇ ਪੱਟੀ ਦੇ ਪਿੰਡ ਠੱਕਰਪੁਰ ਦੇ ਲੋਕਾਂ ਨੇ ਸਾਂਝਾ ਇਕੱਠ ਕਰਕੇ ਆਪਣੇ ਪਿੰਡ ਦੇ ਸਰਪੰਚ ਦੀ ਚੋਣ ਕਰਵਾਉਣ ਦੀ ਮੰਗ ਕੀਤੀ ਹੈ।
ਹਲਕਾ ਪੱਟੀ ਦੇ ਪਿੰਡ ਠੱਕਰਪੁਰ 'ਚ ਕਾਂਗਰਸੀ ਵਿਧਾਇਕ ਵੱਲੋਂ ਥੋਪੇ ਗਏ ਸਰਪੰਚ ਦਾ ਵਿਰੋਧ ਸ਼ੁਰੂ ਹੋ ਗਿਆ ਹੈ। ਪਿੰਡ ਦੇ ਲੋਕਾਂ ਨੇ ਇਸ ਨੂੰ ਵਿਧਾਇਕ ਦੀ ਧੱਕੇਸ਼ਾਹੀ ਕਰਾਰ ਦਿੱਤਾ ਹੈ। ਵਿਧਾਇਕ ਦੇ ਵਿਰੋਧ ਵਿੱਚ ਕਾਂਗਰਸ ਪਾਰਟੀ ਦੇ ਸਮਰਥਕਾਂ ਸਣੇ ਅਕਾਲੀ ਦਲ ਅਤੇ ਆਪ ਦੇ ਸਮਰਥਕਾਂ ਨੇ ਵੀ ਸਾਂਝਾ ਇਕੱਠ ਕਰਕੇ ਪਿੰਡ ਵਿੱਚ ਵੋਟਾਂ ਰਾਹੀਂ ਸਰਪੰਚ ਦੀ ਚੋਣ ਕਰਵਾਉਣ ਦੀ ਮੰਗ ਕੀਤੀ ਹੈ।
ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਸਾਂ, ਜੋ ਕਿ ਅੱਜ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਖੜ੍ਹੇ ਹਾਂ, ਪਰ ਸਾਡੇ ਐਮਐਲਏ ਸਾਹਿਬ ਸਰਦਾਰ ਹਰਮਿੰਦਰ ਸਿੰਘ ਜੀ ਗਿੱਲ, ਉਹਨਾਂ ਨੇ ਪਾਰਟੀ ਨੂੰ ਅਣਗੌਲਿਆਂ ਕਰਕੇ ਆਪਣੀ ਮਨਮਰਜ਼ੀ ਦੇ ਨਾਲ ਸਾਡੇ ਪਿੰਡ ਦੇ ਵਿੱਚ ਸਰਪੰਚ ਚੁਣ ਦਿੱਤਾ ਹੈ ਪਰਨਾ ਪਾ ਕੇ, ਪਰ ਸਾਨੂੰ ਪੁੱਛਿਆ ਨਹੀਂ ਗਿਆ। ਅਸੀਂ ਇਸ ਕਰਕੇ ਸਰਦਾਰ ਹਰਮਿੰਦਰ ਸਿੰਘ ਗਿੱਲ ਤੇ ਨਾਰਾਜ਼ਗੀ ਜਤਾਉਂਦੇ ਹਾਂ। ਪਰ ਇਹ ਵੋਟਾਂ ਦਾ ਲੋਕਤੰਤਰ ਰਾਜ ਆ, ਲੋਕਾਂ ਨੂੰ ਵੋਟਾਂ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ ਸੀ। ਪੰਚਾਇਤ ਦੀਆਂ ਵੋਟਾਂ ਸਾਡੇ ਪਿੰਡ ਪੈਣੀਆਂ ਚਾਹੀਦੀਆਂ ਸੀ। ਇਹ ਬਹੁਤ ਵੱਡਾ ਸਾਡੇ ਨਾਲ ਘਾਣ ਕੀਤਾ ਗਿਆ ਏ।
ਜਿਹੜੀ ਸਿਆਸੀ ਗਿਰਾਵਟ ਆ ਗਈ ਆ ਵੀ ਇੱਕ ਪਿੰਡ ਦੇ ਵਿੱਚ ਕੋਈ ਬੰਦਾ ਜੋ ਪਿੰਡ ਚਾਹੁੰਦਾ ਉਹ ਬੰਦਾ ਸਰਪੰਚ ਨਹੀਂ ਬਣ ਸਕਦਾ, ਉਹ ਮੈਂਬਰ ਨਹੀਂ ਬਣ ਸਕਦਾ, ਤੇ ਫਿਰ ਸਾਡੀਆਂ ਉਤਲੀਆਂ ਇਕਾਈਆਂ ਦਾ ਕੀ ਬਣੂਗਾ? ਅਸੀਂ ਚਾਹੁੰਦੇ ਹਾਂ ਇੱਥੇ ਨਿਰਪੱਖ ਚੋਣ ਹੋਵੇ, ਸਾਰੇ ਜਿਹੜੇ ਜਿਹੜੇ ਉਮੀਦਵਾਰ ਚਾਹਵਾਨ ਉਹ ਖਲੋਣ, ਵੋਟਾਂ ਪੈਣ, ਜਿਹੜਾ ਭਰਾ ਵੀ ਜਿੱਤ ਜੂਗਾ ਉਹ ਸਾਰੇ ਪਿੰਡ ਨੂੰ ਮਨਜ਼ੂਰ ਹੋਊਗਾ।
ਇਸ ਸਾਂਝੇ ਇਕੱਠ ਵਿੱਚ ਲੋਕਾਂ ਨੇ ਵਿਧਾਇਕ ਖਿਲਾਫ ਭੜਾਸ ਕੱਢਦਿਆਂ ਕਿਹਾ ਕਿ ਉਹਨਾਂ ਦੇ ਉਮੀਦਵਾਰਾਂ ਦੇ ਕਾਗਜ਼ ਜਾਣਬੁੱਝ ਕੇ ਰੱਦ ਕਰਵਾਏ ਗਏ, ਜਦੋਂ ਕਿ ਪਿੰਡ ਦੇ 80% ਲੋਕ ਉਹਨਾਂ ਨਾਲ ਨੇ, ਪਰ ਵਿਧਾਇਕ ਸਾਹਿਬ ਨੇ ਆਪਣੀ ਤਾਕਤ ਦੇ ਨਸ਼ੇ ਵਿੱਚ ਉਹਨਾਂ ਤੇ ਆਪਣਾ ਸਰਪੰਚ ਥੋਪਿਆ ਏ।
ਅਸੀਂ ਪਿਛਲੀ ਵਾਰੀ ਸਾਡੀ ਇਲੈਕਸ਼ਨ ਹੋਈ ਆ, ਵੋਟਾਂ ਨਾਲ ਹੋਈਆਂ, ਸਾਰੀਆਂ ਵੋਟਾਂ ਪਈਆਂ, ਵੋਟਾਂ ਨਾਲ ਮੈਂਬਰ ਪੰਚਾਇਤ ਬਣਿਆ। ਸਾਡੇ ਸਰਪੰਚ ਨੇ ਸਰਦਾਰ ਦਿਲਬਾਗ ਸਿੰਘ। ਬਾਕੀ ਸਾਡੇ ਪਿੰਡ ਦੇ ਵਿੱਚ ਐਰਕੀ ਜਿੰਨਾ ਧੱਕਾ ਆਇਆ ਵਾ, ਕਦੀ ਅਕਾਲੀਆਂ ਵੇਲੇ ਅਸੀਂ ਨਹੀਂ ਵੇਖਿਆ ਵੀ ਕਿਸੇ ਦੇ ਪੇਪਰ ਰੱਦ ਹੋਏ ਹੋਣ। ਹਰ ਇੱਕ ਪਾਰਟੀ ਨੂੰ ਮੌਕਾ ਮਿਲਦਾ ਇਲੈਕਸ਼ਨ ਲੜਨ ਦਾ, ਤੇ ਐਰਕੀ ਇਹੋ ਜਿਹਾ ਕੰਮ ਹੋ ਗਿਆ ਵਾ ਕਿ ਅਸੀਂ ਤੇ ਅੱਗੇ ਵੀ ਕਾਂਗਰਸ ਪਾਰਟੀ ਥੋੜ੍ਹਾ ਚਿਰ ਪਹਿਲਾਂ ਜਦੋਂ ਕੈਪਟਨ ਸਾਹਿਬ ਹੀ ਇੱਥੇ ਨਹੀਂ, ਚਲੋ ਗਿੱਲ ਸਾਹਿਬ ਨਹੀਂ ਬਣੇ, ਉਦੋਂ ਵੀ ਸਾਡੇ ਪਿੰਡ ਕਾਂਗਰਸ ਪਾਰਟੀ ਨੇ ਇੱਕ ਧੱਕੇ ਨਾਲ ਹੀ ਪੈਸੇ ਲੈ ਕੇ ਬੰਦਾ ਬਣਾਤਾ ਸੀ, ਤੇ ਐਤਕੀ ਵੀ ਉਹੀ ਕੰਮ ਹੋ ਗਿਆ।
ਪਰ ਜੋ ਵੀ ਸਾਡੇ ਪਿੰਡ ਵਿੱਚ ਹੋਇਆ, ਬਹੁਤ ਧੱਕਾ ਹੋ ਰਿਹਾ ਵਾ। ਸਾਰੇ ਪਿੰਡ ਦੀ ਸਹਿਮਤੀ ਨਾਲ ਮਤਲਬ ਵੋਟਾਂ ਪੈਣੀਆਂ ਚਾਹੀਦੀਆਂ ਸੀਗੀਆਂ। ਸਰੋਪੇ ਪਾ ਕੇ ਕੋਈ ਸਰਪੰਚ ਨਹੀਂ ਬਣ ਜਾਂਦਾ।
ਇਕੱਲੇ ਪੱਟੀ 'ਚ ਹੀ ਨਹੀਂ, ਲਗਭਗ ਪੂਰੇ ਸੂਬੇ 'ਚ ਹੀ ਇਸ ਤਰ੍ਹਾਂ ਸਰਪੰਚ ਚੁਣੇ ਜਾਣ ਦੀਆਂ ਖਬਰਾਂ ਮਿਲ ਰਹੀਆਂ ਨੇ, ਜਿਸ ਨੂੰ ਲੋਕਾਂ ਵੱਲੋਂ ਲੋਕਤੰਤਰ ਦਾ ਘਾਣ ਦੱਸਿਆ ਜਾ ਰਿਹਾ ਹੈ। ਅਤੇ ਹੁਣ ਵੇਖਣਾ ਹੋਵੇਗਾ ਕਿ ਇੱਥੋਂ ਦੇ ਲੋਕਾਂ ਦੇ ਵਿਰੋਧ ਨੂੰ ਵੇਖਦਿਆਂ ਕਿ ਪ੍ਰਸ਼ਾਸਨ ਸਰਪੰਚ ਦੀ ਚੋਣ ਕਰਵਾਉਂਦਾ ਹੈ ਜਾਂ ਨਹੀਂ। ਨਰਿੰਦਰ ਸਿੰਘ, PTC news, Patti.
Punjab ਵਿੱਚ ਇਸ ਵਾਰ ਦੀਆਂ ਪੰਚਾਇਤੀ ਚੋਣਾਂ ਵਿੱਚ ਕੁਝ ਪਿੰਡ ਅਜਿਹੇ ਜਿੱਥੇ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਸਰਪੰਚ ਦੀ ਚੋਣ ਹੋਣ ਜਾ ਰਹੀ ਹੈ। ਜੀ ਹਾਂ, ਤੇ ਅਜਿਹਾ ਹੀ ਇੱਕ ਪਿੰਡ ਹੈ ਸ਼੍ਰੀ ਅਨੰਦਪੁਰ ਸਾਹਿਬ ਦਾ ਪਿੰਡ ਸਹੋਤਾ, ਜਿੱਥੇ ਕਿ ਵਿਕਾਸ ਦੇ ਮੁੱਦੇ ਨੂੰ ਲੈ ਕੇ ਪਿੰਡ ਦੀਆਂ ਦੋ ਧਿਰਾਂ ਹੁਣ ਆਹਮੋ ਸਾਹਮਣੇ ਵਿਖਾਈ ਦੇ ਰਹੀਆਂ ਨੇ।
ਪੰਚਾਇਤ ਚੋਣਾਂ ਦਾ ਮਾਹੌਲ ਹਰ ਪਾਸੇ ਗਰਮ ਹੈ ਅਤੇ ਉਮੀਦਵਾਰ ਆਪਣੀ ਜਿੱਤ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ। ਪਰ ਸ਼੍ਰੀ ਅਨੰਦਪੁਰ ਸਾਹਿਬ ਤਹਿਸੀਲ ਦੇ ਅਧੀਨ ਪੈਂਦੇ ਚੱਕ ਸਹੋਤਾ ਪਿੰਡ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਸਰਪੰਚੀ ਲਈ ਵੋਟਾਂ ਪੈਣ ਜਾ ਰਹੀਆਂ ਨੇ ਔਰ ਇਸ ਦਾ ਕਾਰਨ ਹੈ ਕਿ ਲੰਮੇ ਸਮੇਂ ਤੋਂ ਇਸ ਪਿੰਡ ਵਿੱਚ ਸਰਪੰਚ ਨੂੰ ਸਰਬਸਹਿਮਤੀ ਨਾਲ ਚੁਣਿਆ ਜਾਂਦਾ ਰਿਹਾ ਹੈ। ਪਰ ਇਸ ਵਾਰ ਸਹਿਮਤੀ ਨਾ ਬਣਨ ਕਾਰਨ ਪਿੰਡ ਵਿੱਚ ਸਰਪੰਚ ਦੀ ਚੋਣ ਲਈ ਵੋਟਾਂ ਪੈਣਗੀਆਂ।
ਆਜ਼ਾਦੀ ਤੋਂ ਬਾਅਦ ਇਸ ਪਿੰਡ ਵਿੱਚ ਕਦੇ ਵੀ ਵੋਟਾਂ ਨਹੀਂ ਪਈਆਂ ਜੀ, ਤੇ ਇਸ ਪਿੰਡ ਦਾ ਵਿਕਾਸ ਵੀ ਬਹੁਤ ਹੋਇਆ, ਕਿਉਂਕਿ ਜਦੋਂ ਸਰਬਸੰਮਤੀ ਨਾਲ ਹਮੇਸ਼ਾ ਚੋਣ ਹੁੰਦੀ ਰਹੀ ਤਾਂ ਪਿੰਡ ਨੂੰ ਹਮੇਸ਼ਾ ਹੀ ਗ੍ਰਾਂਟਾਂ ਵੀ ਤੇ ਏਕਾ ਵੀ ਬਹੁਤ ਮਜ਼ਬੂਤ ਰਿਹਾ। ਇਸ ਪਿੰਡ ਦਾ ਏਕਾ ਵੀ ਬਹੁਤ ਰਿਹਾ, ਹਰ ਵਕਤ ਐਨ ਸਾਰੇ ਨਾਲ ਇੱਕ ਤਰ੍ਹਾਂ ਪੂਰਾ ਭਾਈਚਾਰਕ ਸਾਂਝ ਰਹੀ। ਪਰ ਇਹ ਪਹਿਲੀ ਵਾਰੀ ਹੋ ਰਿਹਾ ਕਿ ਵੋਟਾਂ ਪੈ ਰਹੀਆਂ, ਇਹਦੇ ਜੋ ਸਮ ਰੀਜਨ ਹੈ, ਸੋ ਕੁਛ ਕੁ ਬੰਦੇ ਹੈਗੇ ਜਿਨ੍ਹਾਂ ਨੇ ਕਿ ਕਰਕੇ ਵੋਟਾਂ ਹੋ ਰਹੀਆਂ ਜੀ।
ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਲੈਕਸ਼ਨ ਹੋ ਰਿਹਾ ਜੀ, ਕਦੇ ਇੱਥੇ ਇਲੈਕਸ਼ਨ ਨਹੀਂ ਹੋਇਆ। ਸਰਬਸੰਮਤੀ ਨਾਲ ਹੀ ਬਣਦੀ ਸੀ, ਸਰਬਸੰਮਤੀ ਨਾਲ ਜੋ ਕਿ ਸਾਰਾ ਸਾਰਾ ਕੁਝ ਹੁੰਦਾ ਸੀ।
20 ਸਾਲ ਤੋਂ ਅਸੀਂ ਇਸ ਪਿੰਡ ਵਿੱਚ ਰਹਿ ਰਹੇ ਹਾਂ।
ਅਸੀਂ ਉਦੋਂ ਤੋਂ ਸੁਣਿਆ ਸੀ ਕਿ ਇੱਥੇ ਅੱਜ ਤੱਕ ਸਾਡੇ ਇਲਾਕੇ ਵਿੱਚ ਕੋਈ ਇਹੋ ਜਿਹਾ ਪਿੰਡ ਨਹੀਂ ਹੈ ਕਿ ਜਿੱਥੇ ਨਾ ਸਰਬਸੰਮਤੀ ਹੋਈ ਹੋਵੇ। ਸਿਰਫ ਇਹੀ ਇੱਕ ਚੱਕ ਪਿੰਡ ਹੈ ਵੀ ਜਿੱਥੇ ਹਰ ਸਾਲ, ਹਰ 5 ਸਾਲ ਬਾਅਦ ਸਰਬਸੰਮਤੀ ਨਾਲ ਪੰਚਾਇਤ ਬਣਦੀ ਹੈ। ਲੇਕਿਨ ਇਸ ਵਾਰ ਕੁਝ ਅਨਸਰਾਂ ਵੱਲੋਂ ਗਲਤ ਪ੍ਰਚਾਰ ਕਰਕੇ ਵੋਟਾਂ ਪਾਉਣ ਤੱਕ ਇਹ ਨੌਬਤ ਆ ਗਈ।
ਪਿੰਡ 'ਚ ਪਹਿਲੀ ਵਾਰ ਹੋ ਰਹੀ ਸਰਪੰਚੀ ਚੋਣ ਲਈ ਦੋ ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਇੱਕ ਪਾਸੇ ਨੇ ਸਕੂਲ ਤੋਂ ਰਿਟਾਇਰਡ ਪ੍ਰਿੰਸੀਪਲ ਤੇ ਉਹਨਾਂ ਦੇ ਮੁਕਾਬਲੇ ਵਿੱਚ ਨੇ ਨੌਜਵਾਨ ਹਰਪ੍ਰੀਤ ਸਿੰਘ। ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ 45 ਸਾਲਾਂ ਤੋਂ ਸਰਪੰਚੀ ਇੱਕ ਹੀ ਪਰਿਵਾਰ ਦੇ ਹੱਥਾਂ ਵਿੱਚ ਰਹੀ ਹੈ, ਜਿਸ ਦੇ ਕਰਕੇ ਪਿੰਡ ਦਾ ਵਿਕਾਸ ਨਹੀਂ ਹੋ ਪਾਇਆ। ਉਹਨਾਂ ਕਿਹਾ ਕਿ ਉਹ ਇਹ ਚੋਣ ਵਿਕਾਸ ਦੇ ਮੁੱਦੇ ਤੇ ਲੜ ਰਹੇ ਨੇ। ਦੂਜੇ ਪਾਸੇ ਪ੍ਰਿੰਸੀਪਲ ਨਿਰੰਜਨ ਸਿੰਘ ਨੇ ਕਿਹਾ ਕਿ ਆਜ਼ਾਦੀ ਤੋਂ ਬਾਅਦ ਬਹੁਤ ਸਮਾਂ ਸਰਪੰਚੀ ਉਹਨਾਂ ਦੇ ਪਰਿਵਾਰ ਕੋਲ ਰਹੀ ਹੈ ਤੇ ਸਰਪੰਚ ਸਰਬਸਹਿਮਤੀ ਨਾਲ ਚੁਣਿਆ ਜਾਂਦਾ ਰਿਹਾ ਤੇ ਹੁਣ ਕੁਝ ਬਾਹਰਲੇ ਲੋਕ ਇੱਥੇ ਆ ਕੇ ਵਸ ਗਏ ਨੇ ਤੇ ਉਹਨਾਂ ਦੇ ਕਰਕੇ ਪਿੰਡ ਵਿੱਚ ਪਹਿਲੀ ਵਾਰ ਸਰਪੰਚੀ ਲਈ ਇਲੈਕਸ਼ਨ ਹੋ ਰਿਹਾ।
ਇੱਥੇ ਦੀ ਜਿਸ ਹਿਸਾਬ ਨਾਲ ਇੰਨੇ 70 ਸਾਲ ਬੀਤ ਚੁੱਕੇ, ਇੱਥੇ ਦੀ ਡਿਵੈਲਪਮੈਂਟ ਨਹੀਂ ਹੋਈ। ਵਿਕਾਸ ਨਾ ਹੋਣ ਕਰਕੇ, ਲੋਕਾਂ ਨੂੰ ਨਾ ਪੁੱਛਣ ਕਰਕੇ ਪਿੰਡ ਵਾਸੀਆਂ ਨੂੰ, ਇਸ ਕਰਕੇ ਸਾਰੇ ਲੋਕਾਂ ਨੇ ਫੈਸਲਾ ਇਹ ਲਿਆ ਸੀ ਕਿ ਇਸ ਵਾਰੀ ਇਲੈਕਸ਼ਨ ਕਰਵਾਈ ਜਾਵੇ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਮੈਨੂੰ ਇੱਕ ਵਾਰੀ 5 ਸਾਲ ਵਾਸਤੇ ਸੇਵਾ ਦਾ ਮੌਕਾ ਦਿੱਤਾ ਵੀ ਮੇਰੇ ਅੰਦਰ ਲਗਨ ਹੈਗੀ ਬਹੁਤ ਜ਼ਿਆਦਾ ਕੰਮ ਕਰਨ ਦੀ, ਸੇਵਾ ਦਾ ਮੌਕਾ ਦਿੱਤਾ ਜਾਵੇ, ਮੈਂ ਇੱਕ ਕੰਮ ਕਰਕੇ ਦੱਸਾਂਗਾ ਜੀ ਪੂਰੀ ਤਰ੍ਹਾਂ ਆਪਣੇ 100% ਮੈਂ ਜੋ ਟੀਚਾ ਮਿੱਥਿਆ ਹੈ ਉਹਦੇ ਵਿੱਚੋਂ ਮੈਂ ਸਮਝਦਾ ਵੀ ਜੇ 85% ਤੋਂ 90% ਵੀ ਕੰਮ ਮੇਰੇ ਹੋ ਜਾਣ ਤਾਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਾਂਗਾ।
ਅੱਜ ਕੁਛ ਕੁ ਨਵੇਂ ਸਾਡੇ ਕੋਲ ਆਬਾਦੀ ਆਈ ਹੈ ਔਰ ਉਹਦੇ ਵਿੱਚ ਕੁਛ ਕੁ ਨਵੇਂ ਮੁੰਡੇ ਹੈ ਜਿਹੜੇ ਕਿ ਚਾਹੁੰਦੇ ਆ ਕੁਛ ਸ਼ਾਇਦ ਬਦਲਾਅ ਲਿਆਉਣ ਦੇ ਹੱਕ ਵਿੱਚ ਹੈ, ਔਰ ਪਰ ਬਹੁਤ ਗਿਣਤੀ ਜਿਹੜੀ ਹੈ ਉਹ ਸਾਡੇ ਨਾਲ ਹੈ, ਕਿਉਂਕਿ ਮੈਂ ਖੁਦ ਵੀ ਜੇ ਆਨਾਕਾਨੀ ਕਰਦਾ ਸੀ ਇਲੈਕਸ਼ਨ ਵਿੱਚ ਖੜ੍ਹਨ ਦੀ, ਪਰ ਉਹਨਾਂ ਲੋਕਾਂ ਦੇ ਦਬਾਅ ਪੈਣ 'ਤੇ ਮੈਨੂੰ ਮੈਦਾਨ ਵਿੱਚ ਉਤਰਨਾ ਪਿਆ ਅਤੇ ਹੁਣ ਮੁੱਖ ਜਿਹੜਾ ਮੁਕਾਬਲਾ ਜਿਹੜਾ ਹੈ ਸਾਡੇ ਦੋ ਵਿਚਕਾਰ ਹੈ। ਪਹਿਲਾਂ ਪੰਜ ਬੰਦੇ ਖੜ੍ਹੇ ਸੀ, ਜਾ ਕੇ ਤਿੰਨ ਬੰਦਿਆਂ ਨੇ ਮੇਰੇ ਹੱਕ ਵਿੱਚ ਜਿਹੜੇ ਹੈ ਕਾਗਜ਼ ਚੱਕ ਲਏ।
ਕਾਬਲੇ ਗੌਰ ਹੈ ਕਿ ਪਿੰਡ ਚੱਕ ਸਹੋਤਾ ਵਿੱਚ ਕੁੱਲ 431 ਵੋਟਾਂ ਨੇ ਤੇ ਇੱਥੋਂ ਦੇ ਪੰਚੀ ਦੇ 5 ਵਾਰਡਾਂ ਵਿੱਚੋਂ 4 ਦੇ ਵਿੱਚ ਸਰਬਸਹਿਮਤੀ ਹੋ ਚੁੱਕੀ ਹੈ ਤੇ ਹੁਣ ਵੇਖਣਾ ਇਹ ਹੋਵੇਗਾ ਕਿ ਇਸ ਪਿੰਡ ਵਿੱਚ ਵਿਕਾਸ ਦਾ ਮੁੱਦਾ ਜਿੱਤਦਾ ਹੈ ਜਾਂ ਫਿਰ ਮੁੜ ਤੋਂ ਸਰਪੰਚੀ ਉਸੇ ਪਰਿਵਾਰ ਕੋਲ ਜਾਂਦੀ ਹੈ ਜਿਨ੍ਹਾਂ ਦੇ ਕੋਲ ਹੁਣ ਤੱਕ ਸੀ। Baljit Singh, PTC news, Shri Anandpur Sahib.
ਜਦਕਿ ਗੁਰਦਾਸਪੁਰ ਵਿੱਚ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਕਾਫੀ ਗਰਮ ਹੈ। ਜੀ ਹਾਂ, ਹਲਕਾ ਕਾਦੀਆਂ ਦੇ ਪਿੰਡ ਸੈਦੋਵਾਲ ਖੁਰਦ ਵਿੱਚ ਕਾਂਗਰਸ ਪਾਰਟੀ ਦੇ ਦੋ ਉਮੀਦਵਾਰ ਚੋਣ ਮੈਦਾਨ ਵਿੱਚ ਨਿਤਰੇ ਨੇ। ਕਾਂਗਰਸ ਦੀ ਇੱਕ ਧਿਰ ਦੀ ਮਹਿਲਾ ਉਮੀਦਵਾਰ ਨੇ ਆਪਣੇ ਵਿਰੋਧੀ ਧਿਰ ਤੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਸਮਰਥਕਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ ਨੇ। ਕਾਂਗਰਸ ਦੀ ਮਹਿਲਾ ਉਮੀਦਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਦਾ ਹੱਕ ਪ੍ਰਸ਼ਾਸਨ ਵੱਲੋਂ ਦਵਾਇਆ ਜਾਏ। ਜਦਕਿ ਇਸੇ ਮਾਮਲੇ ਦੀ ਵਿੱਚ BDPO ਦਾ ਕਹਿਣਾ ਹੈ ਕਿ ਉਹਨਾਂ ਨੇ ਲੋਕਾਂ ਤੋਂ ਕੱਟੀਆਂ ਵੋਟਾਂ ਨੂੰ ਦਰੁਸਤ ਕਰਨ ਦਾ ਕੋਈ ਹੱਕ ਨਹੀਂ ਹੈ।
ਮੇਰੇ ਜਿਹੜੇ ਵੋਟਰਸ ਔਰ ਸਪੋਰਟਰਸ ਹੈਗੇ ਨੇ, ਇਹਨਾਂ ਦੀਆਂ ਵੋਟਸ ਜਿਹੜੀਆਂ ਕੱਟ ਦਿੱਤੀਆਂ ਗਈਆਂ ਨੇ ਔਰ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਵੀ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਏ, ਪਰ ਵੀਡੀਓ ਸਾਹਿਬ ਜਿਹੜੇ ਹੈਗੇ ਨੇ ਉਹ ਵੋਟਸ ਨਹੀਂ ਬਣਾ ਰਹੇ।
ਬਲਾਕ ਸੰਮਤੀ ਦੀਆਂ ਵੋਟਾਂ ਪਾਈਆਂ, ਉਹ ਪੂਰੀਆਂ ਯਾਨੀ ਕਿ ਲਿਸਟ ਦੇ ਮੁਤਾਬਕ ਬਿਲਕੁਲ ਸਹੀ ਸੀਗੀਆਂ। ਹੁਣ ਦੀ ਨਵੀਂ ਲਿਸਟ ਜਿਹੜੀ ਹੈ ਉਹ ਬਿਲਕੁਲ ਖਰਾਬ ਕੀਤੀ ਗਈ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਪੁਰਾਣੀ ਵੋਟਰ ਸੂਚੀ ਆ ਉਹਦੇ ਤੇ ਵੋਟਾਂ ਪੈਣ, ਫਿਰ ਅਸੀਂ ਸੰਤੁਸ਼ਟ ਹੁੰਦੇ ਹਾਂ। ਦੂਸਰੀ ਪਾਰਟੀਬਾਜ਼ੀ ਵਿੱਚ ਆਣ ਕੇ ਵੋਟਾਂ ਕੱਟੀਆਂ ਗਈਆਂ, ਇਹ ਨਹੀਂ ਹੋਣਾ ਚਾਹੀਦਾ, ਜੋ ਕਿ ਸਾਰੇ ਆਮ ਗਲਤ ਹੈ।
ਵੋਟ ਕੱਟਣੀ ਹੈ BLO ਦਾ ਕੱਟਣੀ ਤੇ ਬਣਾਉਣੀ BLO ਦੀ ਰਿਪੋਰਟ ਤੇ ਹੀ ਕੱਟੀ ਜਾਂਦੀਆਂ, BLO ਦੀ ਰਿਪੋਰਟ ਤੇ ਬਣਦੀਆਂ ਜੀ। SDM ਸਾਹਿਬ ਨੇ ਬਣਾਉਣੀਆਂ ਹੁੰਦੀਆਂ ਜੀ, SDM ਸਾਹਿਬ ਨੇ ਕੱਟਣੀਆਂ ਜੀ। ਇਹ ਚੋਣ ਜਿਹੜਾ ਚੋਣ ਕਮਿਸ਼ਨ ਆ ਉਹਨਾਂ ਦੇ ਨਾਲ ਵੋਟ ਇਹ ਹੈਗਾ ਮਸਲਾ ਮੇਰੇ ਨਾਲ।
ਅੱਗੇ ਵਧਦੇ ਹਾਂ, ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਵਿੱਚ ਸਰਬਸੰਮਤੀ ਨਾਲ ਚੁਣੇ ਗਏ ਪੰਚਾਂ ਦਾ ਸਾਂਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਇਸ ਮੌਕੇ ਸਾਂਸਦ ਚੰਦੂਮਾਜਰਾ ਨੇ ਜਿੱਥੇ ਪੰਚਾਂ ਨੂੰ ਵਧਾਈ ਦਿੱਤੀ, ਉੱਥੇ ਨਾਲ ਹੀ ਕਿਹਾ ਕਿ ਪੰਚਾਂ ਨੂੰ MP fund ਵਿੱਚੋਂ ਵਿਸ਼ੇਸ਼ ਫੰਡ ਦਿੱਤੇ ਜਾਣਗੇ। ਉੱਥੇ ਹੀ ਪੰਚਾਂ ਨੇ ਵੀ ਸਾਂਸਦ ਚੰਦੂਮਾਜਰਾ ਤੇ ਪਿੰਡ ਵਾਸੀਆਂ ਦਾ ਵੀ ਧੰਨਵਾਦ ਕੀਤਾ ਅਤੇ ਕਿਹਾ ਕਿ ਪਿੰਡ ਦੇ ਵਿਕਾਸ ਵਿੱਚ ਉਹਨਾਂ ਵੱਲੋਂ ਖਾਸੇ ਉਪਰਾਲੇ ਕੀਤੇ ਜਾਣਗੇ ਅਤੇ ਫਿਰ ਮਿਸਾਲ ਵੀ ਪੇਸ਼ ਕੀਤੀ ਜਾਏਗੀ ਤਾਂ ਜੋ ਹੋਰਨਾਂ ਪਿੰਡਾਂ ਦੇ ਲੋਕ ਵੀ ਪ੍ਰੇਰਿਤ ਹੋ ਸਕਣ।
ਕਿ ਜਿਹੜੇ ਪਿੰਡਾਂ ਨੇ ਵੀ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਨੇ, ਉਹ ਵਧਾਈ ਦੇ ਪਾਤਰ ਨੇ। ਨਵੀਆਂ ਪੰਚਾਇਤਾਂ ਨੂੰ ਵਧਾਈ ਦੇਣ ਲਈ ਵੀ, ਪਿੰਡ ਦਾ ਧੰਨਵਾਦ ਕਰਨ ਲਈ ਵੀ। ਅੱਜ ਵਿਸ਼ੇਸ਼ ਤੌਰ ਤੇ ਜਦੋਂ ਅਸੀਂ ਸ਼ਹੀਦੀ ਪੰਦਰਵਾੜੇ ਦੇ ਦੌਰ ਚੋਂ ਲੰਘ ਰਹੇ ਹਾਂ, ਐਸੇ ਸਮੇਂ ਸਰਬਸੰਮਤੀ ਨਾਲ ਪੰਚਾਇਤਾਂ ਚੁਣਨੀਆਂ ਮੈਂ ਸਮਝਦਾ ਇੱਕ ਪਿੰਡਾਂ ਤੇ ਗੁਰੂ ਦੀ ਮਿਹਰ ਆ। ਜਿਨ੍ਹਾਂ ਪਿੰਡਾਂ ਨੇ ਇਹ ਸਰਬਸੰਮਤੀਆਂ ਚੁਣੀਆਂ, ਉਹਨਾਂ ਨੂੰ ਮੈਂ ਹੌਸਲਾ ਦੇਣ ਲਈ ਮੈਂ ਇਹ ਵੀ ਕਿਹਾ, ਮੈਂ MP lead fund ਦੇ ਵਿੱਚੋਂ ਜੋ ਵੀ ਪਿੰਡ ਦੇ ਵਿਕਾਸ ਦੇ ਕੋਈ ਕੰਮ ਰੁਕੇ ਨੇ, ਉਹਨਾਂ ਲਈ ਵੀ ਅਸੀਂ ਫੰਡ ਦੇਵਾਂਗੇ।
ਜ਼ਰੂਰ ਚਾਹਾਂਗੇ ਕਿ 5 ਸਾਲ ਅਸੀਂ ਪੂਰੇ ਕਰੀਏ ਤੇ ਪਿੰਡ ਦਾ ਪਹਿਲਾਂ ਨਾਲੋਂ ਵੱਧ ਤੋਂ ਵੱਧ ਅਸੀਂ ਇਹਦਾ ਕੰਮਾਂ ਵਿੱਚ ਵਿਕਾਸ ਕਰੀਏ।
ਵੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸੋਚ ਰਹੀ ਹੈ, ਡਿਵੈਲਪਮੈਂਟ ਇੱਕ ਮੁੱਦਾ ਲੈ ਕੇ ਚੱਲੇ ਸੀਗੇ। ਉਹ ਡਿਵੈਲਪਮੈਂਟ ਦੇ ਤਹਿਤ ਹੀ ਅੱਜ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਜਿਹੜੇ ਪਿੰਡਾਂ 'ਚ ਸਰਬਸੰਮਤੀ ਹੋਈ ਉਹਨਾਂ ਨੂੰ ਗ੍ਰਾਂਟਾਂ ਵੀ ਦੇ ਰਹੇ ਆ ਤੇ ਉਹਨਾਂ ਨੂੰ ਅੱਜ ਪੀਣ ਵਾਲੇ ਪਾਣੀ ਦੇ ਟੈਂਕਰ ਵੀ ਦਿੱਤੇ ਗਏ ਆ।
ਤੇ ਤੱਕ ਛੋਟੇ ਜਿਹੇ ਬ੍ਰੇਕ ਦੇ ਲਈ, ਬ੍ਰੇਕ ਤੋਂ ਬਾਅਦ ਵੀ ਖਬਰਾਂ ਦਾ ਸਿਲਸਿਲਾ ਰੁਕੇਗਾ ਨਹੀਂ, ਬਣੇ ਰਹੋ ਸਾਡੇ ਨਾਲ।
फास्टर है तो है। 25% faster charging, 25% extra backup, live fast inverter और बैटरी। फास्टर है तो है।
आज लंच मैं बना रही हूँ।
तुम बांग्ला खाना जानती है?
नहीं बाबा। बाबा, ये मलाई कोफ्ता।
ये होता है मलाई कोफ्ता।
सबका दिल जीतने में चारू का कोई मैच नहीं, पर चारू कहेगी कि कैच का कोई मैच नहीं। 100%।
कैच के चुनिंदा मसालों पे एक खास ऑफर, 100 ग्राम पैक में 10% एक्स्ट्रा फ्री।
Fastest cooling at 36 meters per second. Luxurious 8 seats. Class leading shoulder room. Smooth as a shark, silent as a shark. Marazzo.
Lux Inferno ਅੰਦਰ ਠੰਡੀ ਛੂਮੰਤਰ।
Lux Inferno ਅੰਦਰ ਠੰਡੀ ਛੁਮੰਤਰ।
ਠੰਡੀ ਛੂਮੰਤਰ।
ਮੈਨੂੰ ਅਕਸਰ ਪੁੱਛਿਆ ਜਾਂਦਾ ਹੈ, ਅਲਟਰਾਟੈਕ ਸੀਮੈਂਟ ਹੀ ਕਿਉਂ? ਕਿਉਂਕਿ ਲੰਬੀ ਜਿਹੀ ਛੱਤ ਬਣਾਉਣੀ ਹੋਵੇ ਜਾਂ ਦੋ ਪਰਿਵਾਰਾਂ ਨੂੰ ਜੋੜਨ ਵਾਲਾ ਬ੍ਰਿਜ, ਲੋਕਾਂ ਦਾ ਭਰੋਸਾ ਹੈ ਮੇਰੇ ਤੇ, ਤੇ ਮੇਰਾ ਸਿਰਫ ਇੰਡੀਆ ਦੇ ਨੰਬਰ 1 ਸੀਮੈਂਟ ਤੇ। UltraTech cement, the engineer's choice.
रात को कभी हॉरर मूवी नहीं देखूंगी। मम्मा कौन सा भजन सुनती थी? प्ले भजन्स।
ओके।
बेड़ा पार करा दे, अमृत मुझे चखा दे, मुझे दरस दिखा दे।
बारिश हो या रोजमर्रा की सीलन, करंट लगने का डर अब और नहीं। निरोल वायर्स और केबल्स है ना, जो बने हैं आपकी सुरक्षा के लिए। निरोल निभाएं जीवन भर का साथ।
ਇਸ ਵਾਰ ਕ੍ਰਿਸਮਸ ਨਿਊ ਇਅਰ ਦੀਆਂ ਛੁੱਟੀਆਂ ਮਨਾਓ ਕੈਨੇਡਾ USA ਵਿੱਚ ਅਤੇ ਅਪਲਾਈ ਕਰੋ 10 ਸਾਲਾਂ ਦਾ ਟੂਰਿਸਟ ਵੀਜ਼ਾ। ਕੰਪਨੀ ਦੀ ਫੀਸ ਵੀਜ਼ਾ ਲੱਗਣ ਤੋਂ ਬਾਅਦ। ਕਾਲ ਕਰੋ ਬ੍ਰੌਡਵੇ 76965 76965। ਭੁੱਲਿਓ ਨਾ, 76965 76900।
ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਤੇ ਹੁਣ ਗੱਲ ਕਰਦੇ ਹਾਂ ਅਗਲੇ ਖਬਰਾਂ ਦੀ ਔਰ ਇੱਥੇ ਅਸੀਂ ਗੱਲ ਕਰ ਰਹੇ ਹਾਂ ਪੰਚਾਇਤੀ ਚੋਣਾਂ ਦੀ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਨੇ ਆਪਣੇ ਹੁਣ ਅਗਲੇ ਫੇਰੀਆਂ ਤੇ, ਉਸ ਬਾਰੇ ਵੀ ਤੁਹਾਨੂੰ ਖਬਰ ਦਿਖਾਵਾਂਗੇ। ਪਰ ਅੱਗੇ ਵਧਦੇ ਹਾਂ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਜਦਾ ਕਰਨ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਸ਼ਹੀਦੀ ਸਭਾ ਦਾ ਅੱਜ ਦੂਜਾ ਦਿਨ ਰਿਹਾ ਹੈ ਅਤੇ ਫਿਰ ਦੂਰ ਦੁਰਾਡੇ ਤੋਂ ਪਹੁੰਚ ਰਹੀਆਂ ਸੰਗਤਾਂ ਸ਼ਹੀਦਾਂ ਨੂੰ ਸਜਦਾ ਕਰ ਰਹੀਆਂ ਨੇ। ਇਸੇ ਦੇ ਚਲਦਿਆਂ ਅੱਜ ਰਾਜ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਨੇ ਸ਼ਹੀਦੀ ਸਭਾ ਵਿੱਚ ਪਹੁੰਚ ਕੇ ਗੁਰੂ ਚਰਨਾਂ ਵਿੱਚ ਮੱਥਾ ਟੇਕਿਆ ਤੇ ਫਿਰ ਲੰਗਰ ਛਕਿਆ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਵੀ ਪਰਿਵਾਰ ਸਮੇਤ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕੀਤਾ, ਜਿਨ੍ਹਾਂ ਨੇ ਗੁਰੂ ਚਰਨਾਂ ਵਿੱਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਫਿਰ ਬਾਅਦ ਵਿੱਚ ਗੁਰੂ ਕਾ ਲੰਗਰ ਵੀ ਛਕਿਆ। ਸੋ ਵੱਖ-ਵੱਖ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਗੁਰੂ ਚਰਨਾਂ ਵਿੱਚ ਨਤਮਸਤਕ ਹੋਣ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਪਰਿਵਾਰ ਸਮੇਤ ਅਤੇ ਫਿਰ ਸੰਗਤ ਵਿੱਚ ਬੈਠ ਕੇ ਉਹਨਾਂ ਵੱਲੋਂ ਲੰਗਰ ਵੀ ਛਕਿਆ ਗਿਆ ਅਤੇ ਫਿਰ ਇਸ ਤੋਂ ਬਾਅਦ ਸੇਵਾ ਵਿੱਚ ਵੀ ਆਪਣਾ ਵਡਮੁੱਲਾ ਯੋਗਦਾਨ ਪਾਇਆ ਗਿਆ, ਜੂਠੇ ਬਰਤਨ ਸਾਫ਼ ਕੀਤੇ ਗਏ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਪਟਿਆਲਾ ਦੇ ਸਰਹੰਦ ਰੋਡ ਤੇ ਸ਼ਹਿਰ ਵਾਸੀਆਂ ਵੱਲੋਂ ਲੰਗਰ ਲਗਾਇਆ ਗਿਆ। ਇਸ ਦੀਆਂ ਵੀ ਕੁਝ ਖਾਸ ਤਸਵੀਰਾਂ ਤੁਹਾਡੇ ਰੂਬਰੂ। ਸੋ ਤੁਹਾਨੂੰ ਦੱਸ ਦਈਏ ਕਿ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਕਰਦਿਆਂ ਵੱਖ-ਵੱਖ ਗੁਰਮਤਿ ਸਮਾਗਮਾਂ ਦੇ ਪ੍ਰਬੰਧ ਕੀਤੇ ਹੀ ਜਾ ਰਹੇ ਨੇ। ਉੱਥੇ ਹੀ ਪਟਿਆਲਾ ਦੇ ਸਰਹੰਦ ਰੋਡ ਤੇ ਹਰ ਸਾਲ ਵਾਂਗ ਇਸ ਸਾਲ ਵੀ ਸ਼ਹਿਰ ਵਾਸੀਆਂ ਵੱਲੋਂ ਖਾਸ ਤੌਰ ਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਤੇ ਫਿਰ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਪਹੁੰਚੀਆਂ ਤੇ ਲੰਗਰ ਦਾ ਸੇਵਨ ਕੀਤਾ।
ਸ਼ਹੀਦੀ ਜੋੜ ਮੇਲੇ ਨੂੰ ਮਨਾਉਂਦੀਆਂ ਸੰਗਤਾਂ ਦੀ ਸੇਵਾ ਕਰਨ ਦੇ ਲਈ ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਅੰਮ੍ਰਿਤ ਵੇਲੇ ਤੋਂ ਚੱਲ ਰਿਹਾ ਹੈ ਅਤੇ ਅਸੀਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸੇਵਾ ਕਰਨ ਵਾਲਿਆਂ ਨੂੰ ਅਤੇ ਛਕਣ ਵਾਲਿਆਂ ਨੂੰ ਗੁਰਸਿੱਖੀ ਦਾਨ, ਚੜ੍ਹਦੀ ਕਲਾ ਬਖਸ਼ੇ ਅਤੇ ਪ੍ਰਮਾਤਮਾ ਬਖਸ਼ਿਸ਼ ਕਰੇ ਕਿ ਹਰ ਸਾਲ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ।
ਨੇ ਸ਼ਹੀਦੀ ਸ਼ਹਾਦਤ ਤੇ ਅਸੀਂ ਇਹ ਲੰਗਰ ਦੀ ਕਰ ਰਹੇ ਹਾਂ। ਬੜੀ ਅਸੀਂ PTC ਦੇ ਵੀ ਬੜੇ ਧੰਨਵਾਦੀ ਹਾਂ, ਜਿਹੜੇ ਸਾਡੇ ਨਾਲ ਬੜਾ ਸਹਿਯੋਗ ਦਿੰਦੇ ਨੇ। ਹੋਰ ਜਿਹੜੇ ਸਾਡੇ ਸਾਰੇ ਸੱਜਣ ਨੇ, ਬਹੁਤ ਬੈਂਕ ਵਾਲੇ ਬੜੇ ਸਹਿਯੋਗ ਦਿੰਦੇ।
ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸਮੁੱਚਾ ਸਿੱਖ ਪੰਥ ਸਜਦਾ ਕਰ ਰਿਹਾ ਹੈ। ਪਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪਹਿਲਾਂ ਉਹਨਾਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਨ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਇੰਜ ਲੱਗਦਾ ਹੈ ਜਿਵੇਂ ਵਿਸਾਰ ਹੀ ਦਿੱਤਾ ਗਿਆ। ਉਹ ਕਿਉਂ? ਵੇਖੋ ਸਾਡੀ ਇੱਕ ਖਾਸ ਰਿਪੋਰਟ।
ਇਹ ਖੰਡਰ ਹੋ ਰਹੀ ਇਮਾਰਤ ਆਪਣੇ ਅੰਦਰ ਇਨਸਾਫ ਦੀ ਆਵਾਜ਼ ਸਮੋਈ ਬੈਠੀ ਹੈ ਤੇ ਉਹ ਆਵਾਜ਼ ਸੀ ਮਲੇਰਕੋਟਲਾ ਦੇ ਸ਼ਾਹੀ ਨਵਾਬ ਮਰਹੂਮ ਸ਼ੇਰ ਮੁਹੰਮਦ ਖਾਨ ਦੀ, ਜਿਨ੍ਹਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤੇ ਜਾਣ ਦਾ ਵਿਰੋਧ ਕਰਦਿਆਂ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਭਰੇ ਦਰਬਾਰ 'ਚ ਹਾ ਦਾ ਨਾਅਰਾ ਮਾਰਿਆ ਸੀ। ਪਰ ਅੱਜ ਸਿੱਖ ਇਤਿਹਾਸ ਦਾ ਗਵਾਹ ਇਹ ਸ਼ਾਹੀ ਮਕਬਰਾ ਆਪਣੀ ਅਣਦੇਖੀ ਤੇ ਹੰਝੂ ਵਹਾ ਰਿਹਾ ਹੈ। ਮਕਬਰੇ ਦੇ ਅੰਦਰ ਦੀ ਹਾਲਤ ਇੰਨੀ ਤਰਸਯੋਗ ਹੈ ਕਿ ਸਮਝ ਆਉਂਦਾ ਹੈ ਕਿ ਇਸ ਇਤਿਹਾਸਕ ਇਮਾਰਤ ਦੀ ਕਿਸ ਤਰ੍ਹਾਂ ਦੇ ਨਾਲ ਬੇਕਦਰੀ ਹੋ ਰਹੀ ਹੈ।
ਮਕਬਰੇ ਦਾ ਰੰਗ ਰੋਗਨ ਉੜ ਚੁੱਕਿਆ ਹੈ। ਇਮਾਰਤਾਂ ਦੇ ਗੁੰਬਦਾਂ ਤੇ ਘਾਹ ਫੂਸ ਉੱਗ ਗਿਆ ਤੇ ਬਹੁਤੇ ਗੁੰਬਦ ਡਿੱਗੂ ਡਿੱਗੂ ਕਰ ਰਹੇ ਨੇ। ਮਕਬਰੇ ਦੀਆਂ ਕੰਧਾਂ ਦਾ ਪਲਸਤਰ ਝੜ ਗਿਆ। ਮਕਬਰੇ ਦੀ ਸੁੰਦਰ ਨਕਾਸ਼ੀ ਵੀ ਖਰਾਬ ਹੋ ਚੁੱਕੀ ਹੈ। ਇੰਜ ਕਹਿ ਲਈਏ ਕਿ ਸਾਰੇ ਸ਼ਾਹੀ ਮਕਬਰੇ ਦੀ ਹਾਲਤ ਹੀ ਜਰਜਰ ਹੋ ਗਈ ਹੈ।
ਬਹੁਤ ਬਦਤਰ ਹਾਲਤ ਹੈ। ਐਡੀ ਵੱਡੀ ਕੁਰਬਾਨੀ ਦਾ ਮਾਲਕ ਹੋਵੇ ਤੇ ਉਹਦੇ ਮਕਬਰਿਆਂ ਦੀ ਹਾਲਤ ਇਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ। ਸਾਡੇ ਸਿੱਖ ਕੌਮ ਦੇ ਜਥੇਦਾਰਾਂ ਨੂੰ ਵੀ ਚਾਹੀਦਾ ਵੀ ਸਰਕਾਰ ਤੋਂ ਹਟ ਕੇ ਇਹਦਾ ਆਪਦੇ ਤੌਰ ਤੇ ਨਵੀਨੀਕਰਨ ਕਰਾਉਣ, ਤਾਂ ਜੋ ਜਿਹੜੀ ਇਤਿਹਾਸਕ ਜਗ੍ਹਾ, ਜਿਹੜੀ ਆਉਣ ਵਾਲੀ ਸਾਡੀ ਵਿਰਾਸਤ ਆ, ਸਾਡੇ ਆਉਣ ਵਾਲੀ ਪੀੜ੍ਹੀਆਂ ਨੇ, ਉਹ ਇਹ ਜਗ੍ਹਾ ਬਾਰੇ ਪੂਰੀ ਜਾਣਕਾਰੀ ਰੱਖਦੇ ਰਹਿਣ।
ਇਹ ਸਟੇਜਾਂ ਦੇ ਉੱਪਰ ਤਾਂ ਇਹਨਾਂ ਦਾ ਨਾਂ ਲਿੱਤਾ ਜਾਂਦਾ ਹੈ ਵੀ ਮਲੇਰਕੋਟਲਾ ਇਤਿਹਾਸਕ ਜਗ੍ਹਾ ਹੈ ਜੀ, ਇਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਨਵਾਬ ਸਾਹਿਬ ਨੇ, ਪਰ ਨਵਾਬ ਸਾਹਿਬ ਦੀ ਕਬਰ ਤੱਕ ਹਾਲੇ ਤੱਕ ਕੋਈ ਨਹੀਂ ਲੀਡਰ ਸਾਹਿਬਾਨ ਆਉਂਦੇ।
ਕੈਪਟਨ ਸਾਹਿਬ ਨੂੰ ਤੇ ਅਪੀਲ ਕਰਾਂਗੇ ਕਿ ਕੁਛ ਇੱਥੇ ਇੰਟਰਨੈਸ਼ਨਲ, ਇੱਕ ਨੈਸ਼ਨਲ ਟੂਰਿਸਟ ਸੈਂਟਰ ਬਣਾਇਆ ਜਾਏ ਮਲੇਰਕੋਟਲਾ, ਯਾਦਗਾਰੀ ਜਿਹੜਾ ਮੋਨੂਮੈਂਟ ਹੈ ਉੱਥੇ ਉਹਨਾਂ ਦਾ ਬਣਾਇਆ ਜਾਏ ਤੇ ਜਿਹੜਾ ਸਾਡੀ ਨਸਲ ਹੈ ਆਉਣ ਵਾਲੀ, ਉਹ ਵੀ ਯਾਦ ਰੱਖੇ ਜਿਹੜਾ ਮਲੇਰਕੋਟਲਾ ਦਾ ਨਾਂ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਨਵਾਬ ਸ਼ੇਰ ਮੁਹੰਮਦ ਖਾਨ ਨੇ ਜਿਹੜਾ ਇਹ ਆਪਣਾ ਭਾਈਚਾਰਾ, ਆਪਸੀ ਏਕਤਾ, ਉਹਨੂੰ ਕਾਇਮ ਰੱਖਣ ਲਈ ਸਾਨੂੰ ਚਾਹੀਦਾ ਕਿ ਇਹ ਇਸੇ ਤਰ੍ਹਾਂ ਬਰਕਰਾਰ ਰਹੇ।
ਸਮੇਂ ਦੀਆਂ ਕਈ ਸਰਕਾਰਾਂ ਆਈਆਂ ਤੇ ਗਈਆਂ, ਬਹੁਤੇ ਵਾਅਦੇ ਹੋਏ, ਪਰ ਵਫਾ ਅੱਜ ਤੱਕ ਕੋਈ ਨਹੀਂ ਹੋਇਆ ਤੇ ਸਾਲ ਦਰ ਸਾਲ ਇਹ ਸ਼ਾਹੀ ਇਮਾਰਤ ਆਪਣੀ ਹੋਂਦ ਗਵਾ ਰਹੀ ਹੈ। ਤੇ ਜਿਸ ਸ਼ਖਸ ਨੇ ਕਦੀ ਆਪਣੀ ਹਕੂਮਤ ਦੇ ਖਿਲਾਫ ਹੀ ਮਜ਼ਲੂਮ ਬੱਚਿਆਂ ਤੇ ਢਾਹੇ ਜਾਣ ਵਾਲੇ ਕਹਿਰ ਦੇ ਖਿਲਾਫ ਹਾਅ ਦਾ ਨਾਅਰਾ ਮਾਰਿਆ ਸੀ, ਅੱਜ ਉਸੇ ਦੇ ਮਕਬਰੇ ਦੀ ਸਾਰ ਲੈਣ ਵਾਲਾ ਕੋਈ ਨਹੀਂ। ਅਫਸੋਸ ਦੀ ਗੱਲ ਹੈ ਕਿ ਜਦੋਂ ਵੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਾਕੇ ਦੀ ਗੱਲ ਚੱਲਦੀ ਹੈ ਤਾਂ ਉਦੋਂ ਨਵਾਬ ਸ਼ੇਰ ਮੁਹੰਮਦ ਖਾਨ ਦਾ ਨਾਂ ਬੜੇ ਫਖਰ ਨਾਲ ਲਿਆ ਜਾਂਦਾ ਹੈ, ਪਰ ਅਸਲ ਹਕੀਕਤ ਇਹ ਹੈ ਕਿ ਅੱਜ ਉਹਨਾਂ ਦੇ ਮਕਬਰੇ ਦੀ ਅਣਦੇਖੀ ਕਰਕੇ ਉਹਨਾਂ ਨੂੰ ਵਿਸਾਰਿਆ ਜਾ ਰਿਹਾ ਹੈ। Jameel Khediwala, PTC news, Malerkotla.
Punjabi Jagran ਵੱਲੋਂ ਕਰਵਾਏ ਜਾ ਰਹੇ ਤੀਜੇ ਵਿਰਸਾ ਸੰਭਾਲ ਗੱਤਕਾ ਕੱਪ ਦੇ ਮੁਕਾਬਲਾ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਜਾਰੀ ਨੇ। ਜੀ ਹਾਂ, ਬੀਤੇ ਦਿਨੀ ਇੱਕ ਗੱਤਕਾ ਕੱਪ ਦਾ ਕਾਰਵਾਂ ਜ਼ਿਲ੍ਹਾ ਬਠਿੰਡਾ ਦੇ ਮੌੜ ਮੰਡੀ ਪਹੁੰਚਿਆ, ਜਿੱਥੇ ਕਿ ਪਿੰਡ ਤਿੱਤਰਸਰ ਸਾਹਿਬ ਦੇ ਗੁਰਦੁਆਰਾ ਸਾਹਿਬ ਵਿਖੇ ਗੱਤਕਾ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਇਲਾਕੇ ਦੀਆਂ ਗੱਤਕਾ ਟੀਮਾਂ ਨੇ ਉਤਸ਼ਾਹ ਨਾਲ ਹਿੱਸਾ ਲਿਆ। ਮੁਕਾਬਲੇ ਦੌਰਾਨ ਕਈ ਸਿਆਸੀ ਪਾਰਟੀਆਂ ਦੇ ਆਗੂਆਂ ਤੋਂ ਇਲਾਵਾ ਗੱਤਕਾ ਪ੍ਰੇਮੀਆਂ ਨੇ ਵੀ ਹਾਜ਼ਰੀ ਲਗਵਾਈ। ਗੱਤਕੇ ਮੁਕਾਬਲੇ ਦੌਰਾਨ ਨੌਜਵਾਨਾਂ ਦੇ ਪ੍ਰਦਰਸ਼ਨੀ ਮੁਕਾਬਲੇ ਵਿੱਚ ਬਾਬਾ ਜੁਝਾਰ ਸਿੰਘ ਗੱਤਕਾ ਅਖਾੜਾ ਗੋਨਿਆਣਾ ਪਹਿਲੇ ਅਤੇ ਫਿਰ ਬਾਬਾ ਦੀਪ ਸਿੰਘ ਗੱਤਕਾ ਅਖਾੜਾ ਬੰਗੀ ਕਲਾਂ ਦੂਜੇ ਪਾਇਦਾਨ ਤੇ ਰਿਹਾ। ਕੁੜੀਆਂ ਦੇ ਪ੍ਰਦਰਸ਼ਨੀ ਮੁਕਾਬਲੇ ਵਿੱਚ ਬਾਬਾ ਜੁਝਾਰ ਸਿੰਘ ਗੱਤਕਾ ਅਖਾੜਾ ਗੋਨਿਆਣਾ ਪਹਿਲੇ ਨੰਬਰ ਤੇ ਅਤੇ ਫਿਰ ਸੰਤ ਬਾਬਾ ਫਤਿਹ ਸਿੰਘ ਗੱਤਕਾ ਅਖਾੜਾ ਬੱਲੋ ਬਦਿਆਲਾ ਨੇ ਦੂਜਾ ਥਾਂ ਹਾਸਲ ਕੀਤਾ।
ਅਸੀਂ ਬੜੇ ਵਧੀਆ ਢੰਗ ਦੇ ਨਾਲ ਇਸ ਮਤਲਬ ਟੂਰਨਾਮੈਂਟ ਨੂੰ ਜੱਜਮੈਂਟ ਕਰ ਰਹੇ ਹਾਂ। ਅਸੀਂ ਆਪਣੇ ਮਤਲਬ ਪਲੇਅਰਾਂ ਤੋਂ ਬੜੇ ਸੈਟੀਸਫਾਈ ਹਾਂ, ਜੋ ਕਿ ਇਸ ਗੱਤਕੇ ਵਰਗੀ ਇੱਕ ਜੋ ਸਾਡੇ ਮਤਲਬ ਪਿਛਲੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਇਸ ਨੂੰ ਅਣਗੌਲਿਆ ਕੀਤਾ ਗਿਆ ਸੀ, ਉਸ ਗੱਤਕੇ ਨੂੰ ਅੱਜ ਸਕੂਲਾਂ ਕਾਲਜਾਂ ਦੇ ਵਿੱਚ ਬੜੇ ਵਧੀਆ ਢੰਗ ਦੇ ਨਾਲ ਪੇਸ਼ ਕਰਕੇ ਇਹਨਾਂ ਦੀਆਂ ਟੀਮਾਂ ਬੜੀਆਂ ਵਧੀਆ ਢੰਗ ਦਾ ਪ੍ਰਦਰਸ਼ਨ ਕਰ ਰਹੀਆਂ ਬਠਿੰਡੇ ਜ਼ਿਲ੍ਹੇ ਦੀਆਂ।
ਇਹ ਜਿਹੜਾ ਪੰਜਾਬ ਗੱਤਕਾ ਐਸੋਸੀਏਸ਼ਨ ਵੱਲੋਂ ਤੇ ਪੰਜਾਬੀ ਜਾਗਰਣ ਦੇ ਸਮੂਹ ਪਰਿਵਾਰ ਵੱਲੋਂ ਜਿਹੜਾ ਕੱਪ ਕਰਾਇਆ ਜਾਏ, ਇੱਕ ਵਿਰਸੇ ਨੂੰ ਸੰਭਾਲਣ ਵਾਸਤੇ ਸ਼ਲਾਘਾਯੋਗ ਜਿਹੜਾ ਉੱਦਮ ਹੈ ਤੇ ਇਸੇ ਤਰ੍ਹਾਂ ਹੀ ਅੱਗੇ ਤੋਂ ਇਹ ਜਿਹੜੇ ਉਪਰਾਲੇ ਹੁੰਦੇ ਰਹਿਣਗੇ ਤੇ ਜਿਹੜਾ ਆਪਣਾ ਵਿਰਾਸਤ ਹੈ, ਇਸ ਨੂੰ ਇਸੇ ਤਰ੍ਹਾਂ ਸਾਂਭ ਕੇ ਰੱਖਿਆ ਜਾਵੇਗਾ।
ਤੇ ਰੁਕਦੇ ਇੱਕ ਹੋਰ ਛੋਟੇ ਜਿਹੇ ਬ੍ਰੇਕ ਦੇ ਲਈ, ਛੇਤੀ ਵਾਪਸ ਆ ਰਹੇ ਹਾਂ।
फास्टर है तो है 25% faster charging, 25% extra backup, live fast inverter और बैटरी। फास्टर है तो है।
गंदगी नहीं, रोशनी फैलाओ, पॉलीकैब एलईडी।
इस हॉस्पिटल में एक यही जोड़ा नहीं बल्कि अनेकों जोड़ों को औलाद होने का सुख प्राप्त हुआ है। अगर किसी कारण आपका मां बनने का सपना पूरा ना हो रहा हो तो निराश होने की जरूरत नहीं है। एक बार आशा किरण आइए और खुशियों को अपने साथ घर ले जाइए। अब मां बनने का सपना हो सकता है पूरा। Asha Kiran fertility world, think IVF, think Asha Kiran.
ਹੌਸਲਿਆਂ ਦੀ ਅੱਗ ਹਨੇਰੇ ਵਿੱਚ ਮਸ਼ਾਲ ਜਿਹੀ ਜਲੇ ਤਾਂ ਹੋ ਬੁਲੰਦ। ਹਿੰਮਤ ਹਰ ਮੋੜ ਤੇ ਸਾਥ ਦਵੇ ਤਾਂ ਹੋ ਬੁਲੰਦ। ਇਰਾਦੇ ਹੋਣ ਫੌਲਾਦ ਦੇ ਤਾਂ ਹੋ ਬੁਲੰਦ। ਅਟੂਟ ਰਵੇ ਯਕੀਨ ਆਪਣੇ ਤੇ ਤਾਂ ਹੋ ਬੁਲੰਦ। ਮੁਲਕ ਨੂੰ ਬੁਲੰਦ ਬਣਾਉਣ ਦੀ ਜ਼ਿੰਮੇਵਾਰੀ ਲੈ ਸਕੋ।
ਨਵਾਂ TVS Radeon, JIO ਬੁਲੰਦ, ਵਧੋ ਬੁਲੰਦ।
आज लंच मैं बना रही हूँ।
तुम बांग्ला खाना जानती है?
नहीं बाबा। बाबा, ये मलाई कोफ्ता।
ये होता है मलाई कोफ्ता।
सबका दिल जीतने में चारू का कोई मैच नहीं, पर चारू कहेगी कि कैच का कोई मैच नहीं। 100%।
कैच के चुनिंदा मसालों पे एक खास ऑफर, 100 ग्राम पैक में 10% extra free.
Don't just stop at two delicious crispy veg burgers for 59. Add in two crispy chicken burgers for just 79. Burger King, your way.
वाह, तुम फेशियल स्क्रब से चेहरा चमका और मैं जले हुए पास्ता के साथ कुश्ती लड़ूं।
तुम भी फेशियल स्क्रब कर लो। बर्तनों का
Pril tamarind
power booster granules और इमली के एक्सट्रैक्ट्स के साथ, जो कड़ी चिकनाई की परत को झट से स्क्रब करे और दे बेजोड़ शाइन।
उफ, क्या चमक रहा है। बर्तन।
प्रिल टैमरिंड, बर्तन चमके और रिश्ते भी।
Add malt power to your milk with Milko's Choco Malt. 23 vital nutritions ਦੇ ਨਾਲ ਹਰ ਗਲਾਸ ਵਿੱਚ ਮਾਲਟ ਤੇ ਮਿਲਕ ਦੀ ਸ਼ਕਤੀ ਗਾਰੰਟੀਡ। Milko's future bright ਹੈ।
पेश है अमूल हैप्पी ट्रीट्स के potato snacks with farm fresh ingredients. तो ऐसे वैसे स्नैक्स नहीं, serious snacks. Amul Happy Treats ही खाओ इंडिया।
ਤੇ ਹੁਣ ਰੁਖ਼ ਕਰਦੇ ਹਾਂ ਦੁਆਬਾ ਖੇਤਰ ਦੀਆਂ ਅਹਿਮ ਸਰਗਰਮੀਆਂ ਵੱਲ। ਪੰਜਾਬ ਦੇ ਟਰੱਕ ਆਪਰੇਟਰ ਇੱਕ ਵਾਰ ਫੇਰ ਤੋਂ ਕੈਪਟਨ ਸਰਕਾਰ ਦੇ ਖਿਲਾਫ ਲਾਮਬੰਦ ਹੋ ਗਏ ਨੇ। ਜੀ ਹਾਂ, ਜਲੰਧਰ ਵਿੱਚ All Punjab Truck Operator Union ਦੇ ਪ੍ਰਧਾਨ ਹੈਪੀ ਸੰਧੂ ਦੀ ਅਗਵਾਈ ਹੇਠ ਇਕੱਠੇ ਹੋਏ ਟਰੱਕ ਆਪਰੇਟਰਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਆਪਣੀ ਭੜਾਸ ਕੱਢੀ ਅਤੇ ਸਰਕਾਰ ਦੀ ਟਰਾਂਸਪੋਰਟ ਨੀਤੀ ਨੂੰ ਟਰੱਕ ਆਪਰੇਟਰਾਂ ਲਈ ਮਾਰੂ ਵੀ ਦੱਸਿਆ। All Punjab Truck Operator Union ਦੇ ਪ੍ਰਧਾਨ ਹੈਪੀ ਸੰਧੂ ਦਾ ਕਹਿਣਾ ਸੀ ਕਿ ਜਦੋਂ ਤੋਂ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣੀ ਹੈ, ਉਸ ਸਮੇਂ ਤੋਂ ਹੀ ਉਹਨਾਂ ਦਾ ਕਾਰੋਬਾਰ ਲਗਾਤਾਰ ਹੇਠਾਂ ਵੱਲ ਜਾ ਰਿਹਾ ਹੈ। ਇਸ ਦੀ ਮੂੰਹ ਬੋਲਦੀ ਮਿਸਾਲ ਇਹ ਹੈ ਕਿ ਰਾਜ ਅੰਦਰ ਚੱਲ ਰਹੇ 95,000 ਟਰੱਕਾਂ ਵਿੱਚੋਂ 35,000 ਟਰੱਕ ਵਿਕ ਚੁੱਕੇ ਨੇ ਅਤੇ ਫਿਰ ਇਹਨਾਂ ਟਰੱਕਾਂ ਦੇ ਵਿਕਣ ਨਾਲ
ਉਹਨੂੰ ਇਸਤੇਮਾਲ ਵੀ ਕਰਦੇ ਆ।
7 ਲੱਖ ਲੋਕ ਸਿੱਧੇ ਤੌਰ ਤੇ ਬੇਰੋਜ਼ਗਾਰ ਹੋ ਚੁੱਕੇ ਨੇ।
ਇਸਤੇਮਾਲ ਕੌਣ ਕਰਦਾ? ਟੋਲ ਵਾਲੇ ਆਪਣੇ ਵਾਸਤੇ ਕਰਦੇ ਕਿ ਜਿਹੜਾ ਸਾਲ ਦਾ ਟੈਕਸ ਆ, ਜੇ ਉਹ 1.5-2 ਲੱਖ ਰੁਪਏ ਕੰਮ ਕਰੂਗਾ ਤਾਂ ਹੀ 60-70 ਹਜ਼ਾਰ ਰੁਪਏ ਦਊਗਾ ਨਾ, ਕਹਿੰਦਾ ਮਾਲ ਲੋਡ ਕਰਦਾ।
ਉਹਨਾਂ ਇਹ ਵੀ ਕਿਹਾ ਕਿ ਟਰੱਕ ਆਪਰੇਟਰਾਂ ਨੂੰ ਵੱਡੀ ਮਾਰ ਇਸ ਵੇਲੇ ਓਵਰਲੋਡਿੰਗ ਦੀ ਪੈ ਰਹੀ ਹੈ ਅਤੇ ਕੁਝ ਵੱਡੀਆਂ ਟਰਾਂਸਪੋਰਟ ਕੰਪਨੀਆਂ ਵੱਲੋਂ ਕੀਤੀ ਜਾ ਰਹੀ ਇਸ ਓਵਰਲੋਡਿੰਗ ਨੂੰ ਸਰਕਾਰ ਰੋਕਣ ਵਿੱਚ ਪੂਰੀ ਤਰ੍ਹਾਂ ਅਸਫਲ ਸਾਬਿਤ ਹੋਈ ਹੈ।
ਜਿੱਥੇ ਸੜਕਾਂ ਟੁੱਟਦੀਆਂ ਸਰਕਾਰ ਉਹਨੂੰ ਇਸਤੇਮਾਲ ਵੀ ਕਰਦੇ ਆ। ਇਸਤੇਮਾਲ ਕੌਣ ਕਰਦਾ?
ਕਮੇਟੀ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਇੱਕ ਤਾਂ ਸਰਕਾਰ ਵੱਲੋਂ ਜਿਹੜੀ ਓਵਰਲੋਡਿੰਗ ਧੜੱਲੇ ਨਾਲ ਚੱਲ ਰਹੀ ਆ ਕਿ ਜਿਹੜਾ ਟਰੱਕ ਆਪਰੇਟਰਾਂ ਦਾ ਭਾਰੀ ਨੁਕਸਾਨ ਹੋ ਰਿਹਾ, ਉਹਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਜਿਹੜੀ ਓਵਰਲੋਡਿੰਗ ਆ ਉਹ ਜੇ ਵੱਡੇ ਵੱਡੇ ਸੂਬੇ ਯੂਪੀ ਬਿਹਾਰ ਦੇ ਵਿੱਚ ਬੰਦ ਹੋਈ ਆ ਤੇ ਪੰਜਾਬ ਦੇ ਵਿੱਚ ਬੰਦ ਹੋਣੀ ਚਾਹੀਦੀ ਆ।
ਟਰੈਕਟਰ ਟਰਾਲੀਆਂ ਵਪਾਰਕ ਜਿਹੜਾ ਕੰਮ ਕਰਦੀਆਂ ਤੇ ਟਰੱਕ ਆਪਰੇਟਰਾਂ ਦਾ ਨੁਕਸਾਨ, ਕਿਉਂਕਿ ਟਰੱਕ ਆਪਰੇਟਰ ਇੱਕ ਮੋਟਾ ਟੈਕਸ ਦਿੰਦੇ ਆ ਤੇ ਜਿੱਥੇ ਟਰੈਕਟਰ ਟਰਾਲੀਆਂ ਕੋਈ ਟੈਕਸ ਨਹੀਂ ਦਿੰਦੇ, ਉਹ ਟਰੱਕ ਆਪਰੇਟਰਾਂ ਨੂੰ ਨੁਕਸਾਨ ਪਹੁੰਚਾਉਂਦੇ ਆ। ਤੀਜਾ, ਜਿਹੜੇ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਬੇਸਿਕ ਰੇਟ ਅਨਾਜ ਦੀ ਢੋਆ ਢੁਆਈ ਦੇ ਘਟਾਏ ਸੀ ਔਰ ਜਿਹੜਾ ਵਬ ਸੀ ਉਹ ਵੀ ਰੇਟ ਜਿਹੜੇ 120% ਦੇ ਜਿਹੜੇ 200 ਤੋਂ 250 ਚੱਲਦਾ ਸੀ ਕੀਤੇ ਸੀ, ਜਿਹਦੇ ਕਾਰਨ ਪੰਜਾਬ ਦੇ ਵਿੱਚੋਂ 35,000 ਦੇ ਕਰੀਬ ਜਿਹੜਾ ਟਰੱਕ ਆਪਰੇਟਰ ਆ, ਉਹਨਾਂ ਦੇ ਟਰੱਕ ਜਿਹੜੇ ਆ ਉਹਨਾਂ ਨੇ।
ਤਾਂ ਫਿਲਹਾਲ ਇਸ ਬੁਲੇਟਿਨ ਵਿੱਚ ਬਸ ਇੰਨਾ ਹੀ, ਪਰ ਖਬਰਾਂ ਦਾ ਸਿਲਸਿਲਾ ਰੁਕੇਗਾ ਨਹੀਂ, ਬਣੇ ਰਹੋ ਸਾਡੇ ਨਾਲ।
ਮਾਝਾ ਮਾਲਵਾ ਦੋਆਬਾ ਨਿਊਜ਼, ਆਸ਼ਾ ਕਿਰਨ।